ਕਮੇਟੀਆਂ ਦੇ ਪ੍ਰਧਾਨ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਰਚੇ ਚੱਲਦੇ ਨੂੰ ਡੇਢ ਸਾਲ ਹੋ ਗਿਆ। ਕਹਿਣ ਨੂੰ ਦੋ ਸ਼ਬਦ ਨੇ ਕਿ ਡੇਢ ਸਾਲ ਹੋ ਗਿਆ, ਪਰ ਡੇਢ ਸਾਲ ਜਿਹਨੇ ਲੰਘਾਇਆ ਉਹਨੂੰ ਪਤਾ ਹੈ। ਮੋਰਚਿਆਂ ਦੇ ਵਿੱਚ ਜਿਹੜੀ ਆਪਾਂ ਬਹੁਤ ਛੇਤੀ ਵਾਲੀ ਗੱਲ ਤੇ ਸਹਿਮਤੀ ਦੇ ਦਿੰਨੇ ਆ ਬਈ ਫਲਾਨਾ ਕੁਝ ਕਰੋ, ਛੇਤੀ ਸਰਕਾਰ ਮੰਨ ਜਾਂਦੀ ਹੈ। ਸਰਕਾਰਾਂ ਜਦੋਂ ਨਿੱਸਲ ਹੋ ਜਾਣ ਉਦੋਂ ਕੁਰਬਾਨੀ ਲਈ ਆਉਣਾ ਪੈਂਦਾ ਹੈ ਅੱਗੇ। ਉਹਦੀ ਅਗਵਾਈ ਕੌਣ ਕਰਦਾ ਹੈ? ਪ੍ਰਮਾਤਮਾ ਹੀ ਤੈਅ ਕਰਦਾ ਹੈ। ਬੜੇ ਸਾਰੇ ਧਰਮ ਜਿੰਨੇ ਵੀ ਹੈ ਸਤਿਕਾਰਯੋਗ ਨੇ, ਪਰ ਅਸੀਂ ਜਿਹੜੇ ਸਮੇਂ ਜਿਹੜੀਆਂ ਸਰਕਾਰਾਂ ਤੋਂ ਮੰਗ ਕਰ ਰਹੇ ਹਾਂ, ਸਾਡੇ ਭਗਤਾਂ ਨੇ, ਸਾਡੇ ਗੁਰੂਆਂ ਨੇ ਉਹ ਸਮੇਂ ਵੀ ਸਰਕਾਰਾਂ ਨਾਲ ਮੱਥਾ ਲਾਉਣਾ ਪਿਆ। ਪ੍ਰਤੱਖ ਦਿਖਾਉਣ ਦੀ ਖਾਤਰ, ਪ੍ਰਤੱਖ ਦੱਸਣ ਦੀ ਖਾਤਰ ਕੁਰਬਾਨੀ ਕਰਨੀ ਪਈ ਹੈ। ਅੱਜ ਕਿਸੇ ਜਥੇਬੰਦੀ ਵਾਲੀ ਗੱਲ ਨਹੀਂ, ਕਿਸੇ ਗੁਰੂ ਆ ਘਰ ਵਾਲੀ ਗੱਲ ਨਹੀਂ, ਕਿਸੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਜਿਹੜੀ ਕਿਤੇ ਇੱਕ ਸ਼ਬਦ ਸਾਡੇ ਲਈ ਦਿੱਕਤ ਬਣਦੀ ਹੈ, ਉਹ ਸ਼ਬਦ ਕੱਢਿਆ ਹੋਇਆ, ਕਿਉਂਕਿ ਸਾਡਾ ਅਸੀਂ ਕਹਿ ਦਿੰਦੇ ਆ ਵੀ ਇਹ ਤਾਂ ਫਲਾਣੇ ਧਰਮ ਦਾ ਮਸਲਾ ਹੈ, ਇਹ ਫਲਾਣੇ ਧਰਮ ਦਾ ਮਸਲਾ ਹੈ, ਪਰ ਅਸੀਂ ਸਾਰੇ ਹੀ ਧਰਮਾਂ ਦਾ ਇਸ ਕਮੇਟੀ ਨੇ ਫੈਸਲਾ ਲਿੱਤਾ ਹੈ ਕਿ ਪੂਰੀ ਦੁਨੀਆ 'ਚ ਕਾਨੂੰਨ ਹੋਵੇ ਤੇ ਸਾਡਾ ਪੰਜਾਬ ਤਾਂ ਵਿੱਚ ਹੀ ਸ਼ਾਮਲ ਆ ਜਾਂਦਾ ਹੈ। ਸਾਡੇ ਕਿਸੇ ਵੀ ਧਰਮ ਗ੍ਰੰਥ ਦੀ, ਕਿਸੇ ਵੀ ਧਾਰਮਿਕ ਸਥਾਨ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਤੇ ਬੇਅਦਬੀ ਤੇ ਜਦੋਂ ਪੜਚੋਲ 'ਚ ਜਾਵਾਂਗੇ, ਨਿਕਲਦੀਆਂ ਸਰਕਾਰਾਂ ਹੀ ਨੇ, ਸਰਕਾਰਾਂ ਦੇ ਬੰਦੇ ਆਉਂਦੇ ਆ ਤੇ ਚਲਾ ਵੀ ਸਰਕਾਰਾਂ ਹੀ ਰਹੀਆਂ। ਇਸ ਗੱਲ ਨੂੰ ਆਉਣ ਵਾਲਾ ਸਮਾਂ ਇਹ ਮੋਰਚਾ ਨਿਖੇੜ ਕੇ ਸਾਹਮਣੇ ਲੈ ਕੇ ਆਊਗਾ। ਠੀਕ ਹੈ, ਗਿਲਾ ਹੁੰਦਾ ਹੈ। ਜਿਹੜੀਆਂ ਅੱਡੋ ਅੱਡੀ ਜਿਹੜੀਆਂ ਤੋਂ ਆਪਾਂ ਆਸ ਕਰਦੇ ਆ, ਅਸੀਂ ਲੰਮੇ ਸਮੇਂ ਦੇ ਵਿੱਚ ਵੇਖਿਆ, ਪਤਾ ਨਹੀਂ ਸਾਡੇ ਖੂਨ ਦੇ ਵਿੱਚ ਹੈ, ਬੜੀਆਂ ਲੰਮੀਆਂ ਕਮੇਟੀਆਂ ਬਣ ਜਾਂਦੀਆਂ, ਬਹੁਤ ਛੇਤੀ ਬਣ ਜਾਂਦੀਆਂ। ਚਾਹੇ ਕਿਸੇ ਪਿੰਡ ਦਾ ਮਸਲਾ ਹੋਵੇ, ਉੱਥੇ ਵੀ ਕਮੇਟੀ ਬਣ ਜਾਂਦੀ ਹੈ, ਚਾਹੇ ਕਿਸੇ ਹੋਰ ਮਸਲਾ ਹੋਵੇ, ਉੱਥੇ ਵੀ ਕਮੇਟੀ ਬਣਦੀ ਹੈ। ਪਰ ਕਮੇਟੀ ਤੇ ਪਹਿਰਾ ਦੇਣ ਵਾਲੇ ਕਹਿ ਰਹਿ ਕਿੰਨੇ ਜਾਂਦੇ ਆ, ਇਹ ਮੋਰਚੇ ਨੇ ਤੈਅ ਕਰਦੇ ਆ।
ਤਾਂ ਮੈਨੂੰ ਲੱਗਦਾ ਕਿ ਜਿਹੜੀ ਇਕੱਤੀ ਮੈਂਬਰੀ ਕਮੇਟੀ ਹੈ, ਅਸੀਂ ਜੋ ਵੀ ਉਹਨਾਂ ਦਾ ਫੈਸਲਾ, ਜੋ ਵੀ ਹੁਕਮ ਹੈ, ਅਸੀਂ ਆਪਦੀ ਬੀਕੇਯੂ ਸਿੱਧੂਪੁਰ ਦੇ ਵਿੱਚ ਵਿਚਾਰ ਚੁੱਕੇ ਆ, ਡੱਲੇਵਾਲ ਸਾਹਿਬ ਵਿਚਾਰ ਚੁੱਕੇ ਨੇ, ਕਮੇਟੀ ਨੂੰ ਸਾਰੀ ਗੱਲ ਦਾ ਵਿਆਖਿਆ ਹੋ ਚੁੱਕੀ ਹੈ। ਅੱਜ ਮਾਫੀ ਵੀ ਚਾਹੁੰਦੇ ਆ ਕਿ ਲਗਾਤਾਰ ਪ੍ਰੋਗਰਾਮ ਜਿਹੜੇ ਸਾਡੇ ਆ ਰਹੇ ਆ, ਅੱਜ ਉਨੀ ਜਿੰਨੀ ਗਿਣਤੀ ਸਾਨੂੰ ਆਸ ਸੀ ਉਨੀ ਨਹੀਂ ਪੂਰੇ ਉਤਰੇ, ਪਰ ਜਲਦੀ ਕਮੇਟੀ ਨੂੰ ਬੇਨਤੀ ਵੀ ਕਰੀ ਸੀ ਵੀ ਕੋਈ ਸਾਡੇ ਤੇ ਵੀ ਸਾਡਾ ਜਿਹੜਾ ਕਿਸਾਨ ਜਥੇਬੰਦੀਆਂ ਦੇ ਵਿੱਚ ਬਹੁਤ ਹੈ, ਮੈਂ ਕੁਝ ਕਹਿ ਦਿਆਂ ਹੋ ਸਕਦਾ ਦੂਜਾ ਨਾ ਮੰਨੇ, ਉਹ ਕਹਿ ਦੇਣ ਅਸੀਂ ਨਾ ਮੰਨੀਏ। ਤੁਸੀਂ ਜੋ ਵੀ ਐਲਾਨ ਕਰੋਗੇ ਕਮੇਟੀ ਵੱਲੋਂ ਤੇ ਜੋ ਵੀ ਉਸ ਮੀਟਿੰਗ ਦੇ ਵਿੱਚ ਬੈਠ ਕੇ ਜੋ ਸਮਾਂ ਲੰਘਿਆ ਤੇ ਜੋ ਸਮਾਂ ਆਉਣ ਵਾਲਾ, ਉਹਦੇ ਵਿੱਚ ਸਾਨੂੰ ਕੀ ਕਰਨਾ ਚਾਹੀਦਾ, ਪਿੱਛੇ ਕੀ ਹੋਇਆ, ਉਹ ਮੀਟਿੰਗ ਦੇ ਵਿੱਚ ਬੈਠ ਕੇ ਵਿਚਾਰ ਕਰਕੇ ਆਪਦੀ ਜਿਹੜੀ ਭਾਵਨਾ ਮੈਂ ਪੂਰੀ ਖੁੱਲ੍ਹ ਕੇ ਦੱਸਾਂਗੇ ਤੇ ਜੋ ਵੀ ਫੈਸਲਾ ਹੋਊਗਾ ਉਹ ਕਮੇਟੀ ਦਾ ਸਿਰ ਮੱਥੇ ਹੋਊਗਾ। ਅੱਗੇ ਨੂੰ ਅਸੀਂ ਇੰਨੀ ਗਿਣਤੀ ਨਹੀਂ, ਪੂਰੀ ਮੀਟਿੰਗ ਦੇ ਵਿੱਚ ਨੋਟ ਕਰਵਾ ਕੇ ਆਵਾਂਗੇ ਤੇ ਪੱਕੇ ਤੌਰ ਤੇ ਜਿਹੜੀ ਤੁਹਾਡੀ ਉਮੀਦ ਵੀ ਹੈ ਤੇ ਸਾਡਾ ਫਰਜ਼ ਵੀ ਬਣਦਾ ਕਿ ਵਾਕਿਆ ਮਾਨ ਸਾਹਿਬ ਨੇ ਇੱਕ ਗੱਲ ਕਹੀ ਆ, ਉਹ ਗੱਲ ਸਾਡੀ ਸਾਰਿਆਂ ਲਈ ਕਿ ਜਦੋਂ ਕੋਈ ਮੋਰਚੇ ਦੇ ਵਿੱਚ ਕੋਈ ਕਿਸਾਨ ਸਾਡਾ ਸਿੰਘ ਸ਼ਹੀਦ ਹੋ ਗਿਆ, ਅਸੀਂ ਉਦੋਂ ਬਾਅਦ ਆਵਾਂਗੇ। ਤੇ ਸਾਡੇ ਸਮੇਂ-ਸਮੇਂ ਤੇ ਜਿੰਨੇ ਵੀ ਮੋਰਚਿਆਂ ਦੇ ਵਿੱਚ ਆਗੂ ਰਹੇ ਨੇ, ਇਹ ਉਹਨਾਂ ਦਾ ਗਿਲਾ ਰਿਹਾ, ਲੋਕ ਉਸ ਤੇ ਪਹਿਰਾ ਨਹੀਂ ਦਿੰਦੇ। ਸਾਨੂੰ ਪਹਿਰੇ ਦੇਣ ਵਾਲਾ ਬਣਨਾ ਚਾਹੀਦਾ ਕਿ ਉਹ ਸਮਾਂ ਹੀ ਨਾ ਆਵੇ ਤੇ ਸਰਕਾਰ ਦੇ ਹੱਥ ਹੀ ਨਾ ਆਵੇ, ਅਸੀਂ ਜਿਹੜਾ ਇਹ ਕਾਨੂੰਨ ਬਣਾਉਣ ਵਾਲੀ ਮੰਗ ਨੂੰ ਮਨਾ ਸਕੀਏ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਫੇਰ ਬੇਨਤੀ ਕਰਦਾ ਕਿ ਜੋ ਸਮਾਂ ਕਮੇਟੀ ਤੈਅ ਕਰੂ, ਜੋ ਸਥਾਨਕ ਤੈਅ ਕਰੂ, ਅਸੀਂ ਵੱਡੀ ਗਿਣਤੀ ਦੇ ਵਿੱਚ ਉਹਦੇ ਵਿੱਚ ਹਾਜ਼ਰੀ ਲਵਾਵਾਂਗੇ। ਖੇੜ ਸਾਹਿਬ ਨੇ ਇੱਕ ਗੱਲ ਕਹਿਤੀ ਸੀ ਕਿ ਇਹ ਗਿਲਾ ਤੁਹਾਡਾ ਨਹੀਂ ਮੇਰਾ ਵੀ ਹੈ, ਇਹ ਅਸੀਂ ਗਿਲਾ ਸਾਡਾ ਵੀ ਹੈ ਕਿ ਕਿਸਾਨਾਂ ਦੀ ਜਥੇਬੰਦੀ ਕਿੱਤੇ ਕਰਨ ਵਾਲੀ ਇੱਕ ਹੋਣੀ ਚਾਹੀਦੀ ਆ। ਕਿਉਂ ਡੇਢ ਸੌ ਹੋਈਆਂ ਨੇ? ਕਿਉਂ ਧਾਰਮਿਕ ਸਥਾਨਾਂ ਦੀਆਂ ਜੇ ਕਮੇਟੀਆਂ ਬਣੀਆਂ ਉਹਨਾਂ ਦਾ ਪ੍ਰਬੰਧਕ ਇੱਕ ਜਣਾ ਹੋਣਾ ਚਾਹੀਦਾ ਹੈ, ਕਿਉਂ ਵੱਖਰਾ? ਸਾਡੇ ਸਿਸਟਮ ਨੇ ਇਹ ਉਹਨਾਂ ਨੂੰ ਰਾਹ ਦਿੰਦਾ ਸਿਆਸੀ ਲੋਕਾਂ ਨੂੰ। ਇਸ ਤੇ ਤਾਂ ਚੱਲ ਰਿਹਾ, ਆਉਣ ਵਾਲੇ ਦਿਨਾਂ 'ਚ ਇਹ ਭੁਲੇਖਾ ਵੀ ਆਪਾਂ ਆਟੋਮੈਟਿਕ ਜੋ ਲੜਾਂਗੇ ਦੂਰ ਹੋ ਜਾਊਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।